ਹਾਲ ਹੀ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਨੇੜੇ ਇੱਕ ਕਾਰ ਵਿੱਚ ਹੋਏ ਧਮਾਕੇ ਤੋਂ ਬਾਅਦ ਹੁਣ ਸੂਬੇ ਭਰ ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ। ਇਸੇ ਸਬੰਧ ਵਿੱਚ ਗੁਰਦਾਸਪੁਰ ਪੁਲਿਸ ਦੇ ਵੱਲੋਂ ਐਸਐਸਪੀ ਅਦਿੱਤਿਆ ਅਧੀਨ ਆਪਰੇਸ਼ਨ ਕਾਸੋ ਦੇ ਤਹਿਤ ਵੱਡਾ ਚੈਕਿੰਗ ਅਭਿਆਨ ਚਲਾਇਆ ਗਿਆ। ਗੁਰਦਾਸਪੁਰ ਰੇਲਵੇ ਸਟੇਸ਼ਨ ਉੱਤੇ ਪੁਲਿਸ ਨੇ ਜੰਮੂ ਨੂੰ ਜਾਣ ਵਾਲੀਆਂ ਗੱਡੀਆਂ ਅਤੇ ਯਾਤਰੀਆਂ ਦੇ ਸਮਾਨ ਦੀ ਤਲਾਸ਼ੀ ਲਈ ਕੜੀ ਚੈਕਿੰਗ ਕੀਤੀ। ਸੁਰੱਖਿਆ ਏਜੰਸੀਆਂ ਵੱਲੋਂ ਹਰ ਆਉਣ ਜਾਣ ਵਾਲੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਤਾਂ ਜੋ ਕੋਈ ਵੀ ਸ਼ੱਕੀ ਗਤੀਵਿਧੀ ਨਾ ਹੋਵੇ। ਐਸਐਸਪੀ ਅਦਿੱਤਿਆ ਨੇ ਸ਼ਹਿਰ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਪੁਲਿਸ ਨਾਲ ਸਹਿਯੋਗ ਕਰਨ ਤੇ ਕਿਸੇ ਵੀ ਸ਼ੱਕੀ ਵਿਅਕਤੀ ਜਾਂ ਫਿਰ ਚੀਜ਼ ਦੀ ਤੁਰੰਤ ਜਾਣਕਾਰੀ ਪੁਲਿਸ ਨੂੰ ਦੇਣ। ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਗੁਰਦਾਸਪੁਰ ਪੁਲਿਸ ਚੌਕਸ ਹੈ ਅਤੇ ਹਰ ਕੋਨੇ ਦੇ ਵਿੱਚ ਨਿਗਰਾਨੀ ਜਾਰੀ ਹੈ।
ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਪੰਜਾਬ ਪੁਲਿਸ ਵੱਲੋਂ ਅ, ਲਗਾਤਾਰ ਜਿਹੜਾ ਹੈਗਾ ਅ, ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਉਹ ਕੀਤੀ ਜਾ ਰਹੀ ਹੈਗੀ। ਐਂਡ ਉਸੇ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅ, ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ, ਅ, ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ, ਉਹ ਸਾਰੇ ਚੈੱਕ ਕੀਤੇ ਗਏ ਹੈਗੇ। ਉੱਥੇ ਗਜ਼ਟਿਡ ਅਫਸਰ ਐਂਡ ਜਿਹੜੇ ਐਸਐਚਓਸ ਹੈਗੇ, ਇਸ ਤੋਂ ਇਲਾਵਾ ਸਾਡੀ ਸਪੈਸ਼ਲ ਟੀਮਾਂ ਹੈਗੀ, ਐਸਓਜੀ ਹੈਗੀ, ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਲਾਈ ਗਈ ਹੈਗੀ। ਇਹਦੇ ਨਾਲ ਹੀ ਜਿਹੜੀ ਹੈਗੀ ਪ੍ਰੋਪਰ ਜਿਹੜੀ ਐਂਟੀ ਸਬੋਟਾਜ ਚੈੱਕ ਹੈਗਾ, ਉਹ ਅਸੀਂ ਮਾਰਕੀਟ ਦੇ ਵਿੱਚ ਵੀ ਕਰ ਰਹੇ ਹੈਗੇ ਨੇ, ਪਾਰਕਿੰਗਸ ਦੇ ਵਿੱਚ ਵੀ ਕਰ ਰਹੇ ਹੈਗੇ। ਉਹ ਸਾਰਾ ਅ, ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ, ਉਹ ਅੱਗੇ ਵੀ ਕੰਟੀਨਿਊ ਰਹੇਗੀ।
ਸਰ, ਪੰਜਾਬ 'ਚ ਅਲਰਟ ਵੀ ਕੀਤਾ ਗਿਆ ਦਿੱਲੀ
ਦੇਖੋ ਜੀ, ਇਹਦੇ 'ਚ ਬੜਾ ਹੈਗਾ ਕਿ ਬਾਰਡਰ ਰੀਜਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਅ, ਅ, ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਦੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਐਕਟਿਵ ਜਿਹੜੀ ਹੈਗੀ ਰਹਿੰਦੀ ਹੈਗੀ।
ਬਾਰਡਰ ਦੀ ਗੱਲ ਕੀਤੀ ਹੈ, ਰਾਤ ਨੂੰ ਕਿੰਨੇ ਚੈਕਿੰਗ ਕੀਤੀ ਹੈ?
ਦੇਖੋ, ਰਾਤ ਨੂੰ ਤੁਸੀਂ ਦੇਖੋਗਾ, ਰਾਤ ਨੂੰ ਸਾਡੀ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ, ਸਾਡੇ ਗਜ਼ਟਿਡ ਅਫਸਰ ਬਾਹਰ ਹੁੰਦੇ ਆ। ਇਹਦੇ ਇਲਾਵਾ ਸਾਡੇ ਵੱਖ ਵੱਖ ਜਿਹੜੇ ਸਪੈਸ਼ਲ ਨਾਕੇ ਵੀ ਲੱਗਦੇ ਹੈਗੇ। ਇਹਦੇ ਚ ਜੁਆਇੰਟ ਨਾਕਾਬੰਦੀ ਜਿਹੜੀ ਹੈਗੀ ਬੀਐਸਐਫ ਦੇ ਨਾਲ ਹੈ, ਕੋਈ ਬਾਰਡਰ ਰੀਜਨ ਤੇ ਹੁੰਦੀ ਹੈ। ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਪੰਜਾਬ ਪੁਲਿਸ ਵੱਲੋਂ ਅ, ਲਗਾਤਾਰ ਜਿਹੜਾ ਹੈਗਾ ਅ, ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਉਹ ਕੀਤੀ ਜਾ ਰਹੀ ਹੈਗੀ। ਐਂਡ ਉਸੇ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅ, ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ, ਅ, ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ, ਉਹ ਸਾਰੇ ਚੈੱਕ ਕੀਤੇ ਗਏ ਹੈਗੇ। ਉੱਥੇ ਗਜ਼ਟਿਡ ਅਫਸਰ ਐਂਡ ਜਿਹੜੇ ਐਸਐਚਓਸ ਹੈਗੇ, ਇਸ ਤੋਂ ਇਲਾਵਾ ਸਾਡੀ ਸਪੈਸ਼ਲ ਟੀਮਾਂ ਹੈਗੀ, ਐਸਓਜੀ ਹੈਗੀ, ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਲਾਈ ਗਈ ਹੈਗੀ। ਇਹਦੇ ਨਾਲ ਹੀ ਜਿਹੜੀ ਹੈਗੀ ਪ੍ਰੋਪਰ ਜਿਹੜੀ ਐਂਟੀ ਸਬੋਟਾਜ ਚੈੱਕ ਹੈਗਾ, ਉਹ ਅਸੀਂ ਮਾਰਕੀਟ ਦੇ ਵਿੱਚ ਵੀ ਕਰ ਰਹੇ ਹੈਗੇ ਨੇ, ਪਾਰਕਿੰਗਸ ਦੇ ਵਿੱਚ ਵੀ ਕਰ ਰਹੇ ਹੈਗੇ। ਉਹ ਸਾਰਾ ਅ, ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ, ਉਹ ਅੱਗੇ ਵੀ ਕੰਟੀਨਿਊ ਰਹੇਗੀ।
ਸਰ, ਪੰਜਾਬ 'ਚ ਅਲਰਟ ਵੀ ਕੀਤਾ ਗਿਆ ਦਿੱਲੀ
ਦੇਖੋ ਜੀ, ਇਹਦੇ 'ਚ ਬੜਾ ਹੈਗਾ ਕਿ ਬਾਰਡਰ ਰੀਜਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਅ, ਅ, ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਦੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਐਕਟਿਵ ਜਿਹੜੀ ਹੈਗੀ ਰਹਿੰਦੀ ਹੈਗੀ।
ਬਾਰਡਰ ਦੀ ਗੱਲ ਕੀਤੀ ਹੈ, ਰਾਤ ਨੂੰ ਕਿੰਨੇ ਚੈਕਿੰਗ ਕੀਤੀ ਹੈ?
ਦੇਖੋ, ਰਾਤ ਨੂੰ ਤੁਸੀਂ ਦੇਖੋਗਾ, ਰਾਤ ਨੂੰ ਸਾਡੀ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ, ਸਾਡੇ ਗਜ਼ਟਿਡ ਅਫਸਰ ਬਾਹਰ ਹੁੰਦੇ ਆ। ਇਹਦੇ ਇਲਾਵਾ ਸਾਡੇ ਵੱਖ ਵੱਖ ਜਿਹੜੇ ਸਪੈਸ਼ਲ ਨਾਕੇ ਵੀ ਲੱਗਦੇ ਹੈਗੇ। ਇਹਦੇ ਚ ਜੁਆਇੰਟ ਨਾਕਾਬੰਦੀ ਜਿਹੜੀ ਹੈਗੀ ਬੀਐਸਐਫ ਦੇ ਨਾਲ ਹੈ, ਕੋਈ ਬਾਰਡਰ ਰੀਜਨ ਤੇ ਹੁੰਦੀ ਹੈ।